ਖਾਸ ਤੌਰ ਤੇ ਡਾਕਟਰ ਹਰਜੋਤ ਤੇ ਡਾਕਟਰ ਕਿਰਪਾਲ ਹੋਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਇਸ ਕਾਨਫਰੰਸ ਦੇ ਵਿਦਾਇਗੀ ਸਮਾਰੋਹ ਵਿੱਚ ਸ਼ਾਮਲ ਹੋਣ ਦਾ ਮੌਕਾ ਦਿੱਤਾ। ਮੈਂ ਕੋਈ ਸਾਹਿਤਕਾਰ ਨਹੀਂ, ਮੇਰਾ ਇਤਿਹਾਸ ਬਹੁਤ ਛੋਟੀ ਪੱਧਰ ਦਾ ਹੋਏਗਾ, ਬਹੁਤ ਘੱਟ ਸਮਝ ਹੋਏਗੀ ਮੈਨੂੰ ਇਤਿਹਾਸ ਦੀ। ਮੈਂ ਸਾਇੰਸ ਦਾ ਵਿਦਿਆਰਥੀ ਰਿਹਾ ਤੇ ਦੋ ਚਾਰ ਗੱਲਾਂ ਜੋ ਮੈਂ ਤੁਹਾਡੇ ਨਾਲ ਕਰਨੀਆਂ, ਉਹ ਆਪਣੇ ਤਰਕ ਨਾਲ ਕਰਨ ਦੀ ਕੋਸ਼ਿਸ਼ ਕਰਾਂਗਾ। ਕੋਈ ਬਹੁਤਾ ਲੰਬਾ ਨਹੀਂ ਮੈਂ ਬੋਲਣਾ, ਉਹ ਇਸ ਕਰਕੇ ਨਹੀਂ ਕਿ ਟਾਈਮ ਦੀ ਸ਼ਾਰਟੇਜ ਹੈ, ਕਿਉਂਕਿ ਮੈਨੂੰ ਇੰਨਾ ਕੁ ਪਤਾ ਹੈ, ਮੈਂ ਇਸ ਕਰਕੇ ਸੰਖੇਪ ਜਿਹੀ ਗੱਲ ਹੀ ਕਰਨੀ ਹੈ। ਜਦੋਂ ਸ਼ਹਾਦਤ, ਮੈਨੂੰ ਇਸ ਕਾਨਫਰੰਸ ਦਾ ਪਤਾ ਲੱਗਿਆ ਕਿ ਸ਼ਹਾਦਤ ਤੇ ਕਾਨਫਰੰਸ ਹੋਣੀ ਹੈ, ਤਾਂ ਆਬਵੀਅਸਲੀ ਕਿ ਮੈਂ ਸਭ ਤੋਂ ਪਹਿਲਾਂ ਇਹ ਦੇਖਿਆ ਕਿ ਸ਼ਹਾਦਤ ਦੀ ਜੋ ਵਿਆਖਿਆ ਹੈ ਉਹ ਸਭ ਤੋਂ ਵਧੀਆ ਕਿੱਥੋਂ ਮਿਲ ਸਕਦੀ ਹੈ। ਤਾਂ ਉਹ ਮੈਨੂੰ ਲੱਗਿਆ ਕਿ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ, ਕਿ ਮੈਂ ਪੰਜਾਬੀ ਯੂਨੀਵਰਸਿਟੀ 'ਚ ਰਿਹਾ ਜੀ ਪੈਂਤੀ ਸਾਲ, ਤੇ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਇੱਕ ਅਥੈਂਟੀਕੇਟਡ ਡਾਕੂਮੈਂਟ ਹੈ ਜਿਹਦੇ ਤੋਂ ਜੋ ਵੀ ਅਸੀਂ ਜਾਣਕਾਰੀ ਲੈਂਦੇ ਹਾਂ ਉਹ ਲਗਭਗ ਸੌ ਪਰਸੈਂਟ ਮੰਨਣਯੋਗ ਹੁੰਦੀ ਹੈ ਹਮੇਸ਼ਾ ਹੀ। ਤੋ ਉਹ ਜਦੋਂ ਮੈਂ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਚੋਂ ਸ਼ਹੀਦ ਦੀ ਵਿਆਖਿਆ ਦੇਖੀ, ਉਹਦੇ 'ਚ ਲਿਖਿਆ ਗਿਆ ਹੈ ਕਿ ਜੋ ਸ਼ਹੀਦ ਹੁੰਦਾ ਹੈ ਉਹ ਆਪਣੀ ਸਵੈਇੱਛਾ ਨਾਲ ਆਪਣੇ ਵਿਸ਼ਵਾਸ ਬਾਰੇ, ਆਪਣੇ ਸਿਧਾਂਤਾਂ ਬਾਰੇ ਤੇ ਆਪਣੇ ਵਿਚਾਰਾਂ ਬਾਰੇ ਆਪਣੀ ਕੁਰਬਾਨੀ ਦਿੰਦਾ ਹੈ। ਜੋ ਸ਼ਹਾਦਤ ਸ਼ਬਦ ਹੈ ਇਹ ਅਰੈਬਿਕ ਤੋਂ ਲਿਆ ਗਿਆ, ਜਿਸ ਦਾ ਮਤਲਬ ਪਹਿਲਾਂ ਵੀ ਕਾਫੀ ਗੱਲ ਹੋ ਚੁੱਕੀ ਹੈ, ਗਵਾਹੀ ਹੁੰਦਾ ਉਹਦਾ ਮਤਲਬ। ਇਸੇ ਤਰ੍ਹਾਂ ਜੋ ਮਾਰਟਰ ਸ਼ਬਦ ਹੈ ਉਹ ਗ੍ਰੀਕ ਤੋਂ ਲਿਆ ਗਿਆ, ਉਹਦਾ ਮਤਲਬ ਵੀ ਗਵਾਹੀ ਹੀ ਹੁੰਦਾ ਹੈ। ਸੋ ਆਮ ਤੌਰ ਤੇ ਸਾਡੀਆਂ ਅਦਾਲਤਾਂ ਵਿੱਚ ਅੱਜ ਕੱਲ੍ਹ ਵੀ ਇਹ ਸ਼ਬਦ ਚੱਲਦੇ ਨੇ ਕਿ ਮੈਂ ਸ਼ਹਾਦਤ ਦੇਣ ਚੱਲਿਆ। ਸਾਨੂੰ ਛੋਟੇ ਹੁੰਦਿਆਂ ਨੂੰ ਹੈਰਾਨੀ ਹੁੰਦੀ ਸੀ ਕਿ ਸ਼ਹਾਦਤ ਦਾ ਮਤਲਬ ਤਾਂ ਸ਼ਹੀਦੀ ਤੋਂ ਹੁੰਦਾ ਹੈ ਤੇ ਇਹ ਬੰਦਾ ਅਦਾਲਤ ਦੇ ਵਿੱਚ ਸ਼ਹਾਦਤ ਦੇਣ ਚੱਲਿਆ, ਤਾਂ ਕੋਈ ਸਮਝ ਨਹੀਂ ਸੀ ਆਉਂਦੀ। ਸੋ ਹੁਣ ਉਹ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਕਲੀਅਰ ਕਰਦਾ ਹੈ ਕਿ ਇੱਕ ਬੰਦਾ ਆਪਣੇ ਵਿਚਾਰਾਂ ਲਈ, ਆਪਣੇ ਸਿਧਾਂਤ ਲਈ ਜਾਂ ਜਿਸ ਚੀਜ਼ ਨੂੰ ਸਹੀ ਸਮਝਦਾ ਹੈ ਉਹਦੇ ਲਈ ਆਪਣੀ ਜਾਨ ਕੁਰਬਾਨ ਕਰਕੇ ਉਹ ਜਿਹੜੇ ਆਪਣੇ ਵਿਚਾਰਾਂ ਦੀ ਸੱਚਾਈ ਨੂੰ ਐਸਟੈਬਲਿਸ਼ ਕਰਦਾ ਹੈ ਤੇ ਇਹ ਗਵਾਹੀ ਦਿੰਦਾ ਹੈ ਕਿ ਜੋ ਕੁਝ ਮੈਂ ਸੋਚਦਾ ਸੀ ਉਹ ਸਹੀ ਸੀ। ਇਸ ਕਰਕੇ ਇਹਨੂੰ ਗਵਾਹ ਵਜੋਂ ਮੰਨਿਆ ਜਾਂਦਾ ਹੈ।
ਜੋ ਸ਼ਹੀਦੀ, ਸ਼ਹਾਦਤ, ਜੇ ਇਹਨੂੰ ਥੋੜ੍ਹਾ ਜਿਹਾ ਪਿੱਛੇ ਚੱਲੀਏ ਤਾਂ ਅਲਟੀਮੇਟਲੀ ਸ਼ਹਾਦਤ ਇੱਕ ਖਾਸ ਕਿਸਮ ਦੀ, ਇੱਕ ਖਾਸ ਹਾਲਾਤ ਦੇ ਵਿੱਚ ਮੌਤ ਹੈ। ਤੇ ਜੇ ਅਸੀਂ ਸ਼ਹਾਦਤ ਦਾ ਸੰਕਲਪ ਸਮਝਣਾ ਚਾਹੁੰਦੇ ਹਾਂ ਤਾਂ ਸਾਨੂੰ ਮੌਤ ਦਾ ਸੰਕਲਪ ਸਮਝਣਾ ਚਾਹੀਦਾ, ਤੇ ਮੌਤ ਦਾ ਸੰਕਲਪ ਸਮਝਣ ਲਈ ਸਾਨੂੰ ਗੁਰਬਾਣੀ ਦਾ ਸਹਾਰਾ ਲੈਣਾ ਪਏਗਾ ਕਿ ਗੁਰਬਾਣੀ ਮੌਤ ਨੂੰ ਕੀ ਸਮਝਦੀ ਹੈ, ਤਾਂ ਹੀ ਅਸੀਂ ਅੱਗੋਂ ਸ਼ਹਾਦਤ ਨੂੰ ਸਮਝ ਸਕਦੇ ਹਾਂ। ਸੋ ਜੇ ਗੁਰਬਾਣੀ ਦੇ ਵਿੱਚੋਂ ਅਸੀਂ ਅਧਿਐਨ ਕਰੀਏ, ਬਹੁਤ ਸਾਰੇ ਗੁਰੂਆਂ ਨੇ, ਭਗਤਾਂ ਨੇ, ਭੱਟਾਂ ਨੇ ਮੌਤ ਬਾਰੇ ਲਿਖਿਆ। ਉਹਦੇ ਵਿੱਚੋਂ ਕੁਝ ਕੁ ਲਾਈਨਾਂ ਮੈਂ ਪੇਸ਼ ਕਰਕੇ ਗੁਰਬਾਣੀ ਦੇ ਵਿੱਚੋਂ ਉਹਨੂੰ ਸਥਾਪਿਤ ਕਰਨਾ ਚਾਹੂੰਗਾ ਕਿ ਗੁਰਬਾਣੀ ਅਨੁਸਾਰ ਮੌਤ ਹੈ ਕੀ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਗੱਲ, ਕੁਝ ਗੱਲਾਂ ਜਾਂ ਜ਼ਿਆਦਾਤਰ ਗੱਲਾਂ ਇਹ ਰਿਪੀਟ ਹੁੰਦੀਆਂ ਹੋਣਗੀਆਂ ਉਹ, ਕਿਉਂਕਿ ਤਿੰਨ ਦਿਨ ਦੀ ਕਾਨਫਰੰਸ ਚੱਲ ਰਹੀ ਹੈ। ਮੈਂ ਸਿਰਫ ਇਸ ਸਮਾਗਮ 'ਚ ਆਇਆ, ਉਹ ਵੀ ਪੈਨਲ ਡਿਸਕਸ਼ਨ ਅੱਧੀ ਮੈਂ ਦੇਖੀ, ਤੋ ਬਹੁਤ ਸਾਰੀਆਂ ਗੱਲਾਂ ਹੋ ਸਕਦਾ ਹੈ ਉਹ ਰਿਪੀਟ ਹੁੰਦੀਆਂ ਹੋਣ, ਉਸ ਗੱਲ ਦੀ ਮੈਂ ਮਾਫੀ ਚਾਹਾਂਗਾ। ਸੋ ਗੁਰੂ ਨਾਨਕ ਦੇਵ ਜੀ ਦੀ ਤੁਕ ਹੈ ਕਿ ਮਰਨ ਨ ਮੰਦਾ ਲੋਕਾਂ ਆਖੀਐ, ਜੇ ਮਰ ਜਾਣਾ ਐਸਾ ਕੋਈ। ਸੋ ਕਹਿੰਦੇ ਮਰਨਾ ਮਾੜੀ ਗੱਲ ਨਹੀਂ ਹੈ ਜੇ ਇਹ ਸਹੀ ਤਰੀਕੇ ਨਾਲ ਮਰਿਆ ਜਾਵੇ। ਜਾਂ ਫਿਰ ਹੁਕਮੇ ਆਵੇ ਹੁਕਮੇ ਜਾਵੇ ਹੁਕਮੇ ਰਹਿ ਸਮਾਈ। ਤੋ ਰੱਬ ਦੇ ਹੁਕਮ ਨਾਲ ਬੰਦਾ ਇਸ ਦੁਨੀਆ ਤੇ ਆਉਂਦਾ ਹੈ, ਰੱਬ ਦੇ ਹੁਕਮ ਨਾਲ ਚਲਿਆ ਜਾਂਦਾ ਹੈ। ਇਸ ਕਰਕੇ ਮੌਤ ਕੋਈ ਐਡੀ ਵੱਡੀ ਚੀਜ਼ ਹੈ ਹੀ ਨਹੀਂ ਹੈ। ਅੱਗੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੌਤ ਨ ਜਾਣਾ। ਸੋ ਆਦਮੀ ਕੋਲੇ ਇੱਕ ਇੱਕ ਦਮ ਦੀ ਵੀ ਮੋਹਲਤ ਐਕਸਟਰਾ ਨਹੀਂ ਜਿੰਨੀ ਉਹਨੂੰ ਮਿਲੀ ਹੋਈ ਹੈ। ਸੋ ਦੇ ਇਸ ਦਾ ਮਤਲਬ ਕਿ ਜਿਹੜੀ ਸਾਡੀ ਮੌਤ ਹੈ ਉਹ ਪ੍ਰੀ ਡਿਟਰਮਿਨਡ, ਪ੍ਰੀ ਡਿਸਟਾਈਨਡ ਹੈ। ਉਹਦੇ ਬਾਰੇ ਕੋਈ ਨਾ ਕੋਈ ਵੱਡੀ ਗੱਲ ਹੋ ਸਕਦੀ ਹੈ, ਨਾ ਉਹਦੇ ਬਾਰੇ ਕੋਈ ਇੰਨਾ ਸੋਚਣਾ ਚਾਹੀਦਾ ਬੰਦੇ ਨੂੰ ਗੁਰਬਾਣੀ ਅਨੁਸਾਰ। ਜਾਂ ਫਿਰ ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ, ਜਿਹਨੇ ਆਇਆ ਉਹਨੇ ਜਾਣਾ ਹੀ ਹੈ, ਆਪਣੀ ਵਾਰੀ ਵਾਰੀ ਸਾਰੇ ਨੇ ਚਲੇ ਜਾਣਾ। ਸੋ ਇਹ ਤੁਕਾਂ ਗੁਰੂ ਨਾਨਕ ਸਾਹਿਬ ਦੀਆਂ ਮੌਤ ਬਾਰੇ। ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਅਸੀਂ ਸ਼ਹੀਦਾਂ ਦੇ ਸਰਤਾਜ ਨਾਲ ਯਾਦ ਕਰਦੇ ਹਾਂ, ਇੱਕ ਗੱਲ ਸ਼ਾਇਦ ਇੱਥੇ ਮੈਂ ਕਰਨੀ ਚਾਹਾਂਗਾ ਕਿ ਅਸੀਂ ਸਿੱਖ ਇਤਿਹਾਸ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਪਹਿਲਾ ਸ਼ਹੀਦ ਸਮਝਦੇ ਹਾਂ। ਕੁਝ ਵਿਦਵਾਨ ਗੁਰੂ ਨਾਨਕ ਸਾਹਿਬ ਵੇਲੇ ਕੁਝ ਸ਼ਹੀਦਾਂ ਦੇ ਨਾਮ ਲੈਂਦੇ ਨੇ ਕਿ ਉਹ ਵੀ ਸ਼ਹੀਦ ਹੋਏ ਸੀ। ਉਹਨਾਂ ਵਿੱਚੋਂ ਇੱਕ ਉਹ ਕਾਜ਼ੀ ਰੁਕ ਰੁਕਨੁਦੀਨ ਸੀ, ਇੱਕ ਕੋਈ ਭਾਈ ਤਾਰੂ ਪੋਪਟ ਸੀ, ਪਰ ਉਹਦੇ ਬਾਰੇ ਕੋਈ ਮੈਨੂੰ ਘੱਟੋ ਘੱਟ ਕੋਈ ਪ੍ਰੂਫ ਨਹੀਂ ਮਿਲਿਆ ਜਿਹਦੇ ਵਿੱਚੋਂ ਮੈਂ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਦੀ ਗੱਲ ਕਰਾਂ, ਉਹਦੇ ਵਿੱਚ ਇਹਨਾਂ ਨੂੰ ਸ਼ਹੀਦ ਨਹੀਂ ਸਮਝਿਆ ਗਿਆ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਸਾਨੂੰ ਗੁਰੂ ਅਰਜਨ ਦੇਵ ਜੀ ਤੋਂ ਹੀ ਸ਼ਹੀਦੀ ਜਿਹੜੀ ਪਰੰਪਰਾ ਸ਼ੁਰੂ ਹੋਈ ਉਹਨੂੰ ਮੰਨਣਾ ਪਏਗਾ, ਉਹੀ ਸਾਡੇ ਪਹਿਲੇ ਸ਼ਹੀਦ ਨੇ। ਤੇ ਉਹਨਾਂ ਦੀ ਬਾਣੀ ਦੇ ਵਿੱਚ ਜੋ ਆਉਂਦਾ ਹੈ, ਨਾ ਕੋ ਮੋਆ ਨਾ ਮਰਨੇ ਜੋਗ, ਨੈ ਬਿਨ ਸਾਹਿਬ ਨਾਸੀ। ਸੋ ਨਾ ਕੋਈ ਮਰ ਸਕਦਾ ਹੈ, ਨਾ ਕੋਈ ਮਰਨ ਯੋਗ ਹੈ, ਨਾ ਸਾਡੀ ਆਤਮਾ ਖਤਮ ਹੋ ਸਕਦੀ ਹੈ। ਸੋ ਮਰਨਾ ਜਿਉਣਾ ਤਾਂ ਇੱਕ ਕੁਦਰਤ ਦੇ ਹੱਥ ਹੈ। ਇਸੇ ਤਰ੍ਹਾਂ ਹੀ ਕੌਤਕ ਕਾਲ ਇਹ ਹੁਕਮ ਪਠਾਇਆ। ਸੋ ਇਹ ਕਹਿੰਦੇ ਜਿਹੜੀ ਮੌਤ ਬਹੁਤ ਵਧੀਆ ਅਦਭੁਤ ਮੌਤ ਆਈ ਹੈ, ਇਹ ਰੱਬ ਦੇ ਹੁਕਮ ਅਨੁਸਾਰ ਆਈ ਹੈ ਮੈਨੂੰ। ਕਬੀਰ ਨੇ ਜੋ ਮੌਤ ਬਾਰੇ ਸ਼ਬਦ ਕਹੇ ਨੇ ਉਹ ਤਾਂ ਬਹੁਤ ਹੀ ਵਰਣਨਯੋਗ ਨੇ। ਸੰਤ ਕਬੀਰ ਕਹਿੰਦੇ ਨੇ, ਕਬੀਰ ਸੰਤ ਮੁਏ ਕੈ ਰੋਈਐ ਜੋ ਆਪਣੇ ਗ੍ਰਹਿ ਜਾਏ। ਸੰਤ ਦਾ ਮਤਲਬ ਉਹ ਸੰਤ ਨਹੀਂ, ਸੰਤ ਦਾ ਮਤਲਬ ਇੱਕ ਆਮ ਬੰਦਾ ਜਿਹੜਾ ਰੱਬ ਨੂੰ ਮੰਨਦਾ ਹੈ, ਤੇ ਜਦੋਂ ਉਹ ਕਹਿੰਦੇ ਮਰਦਾ ਹੈ ਉਹਦੇ 'ਚ ਰੋਣ ਵਾਲੀ ਕੀ ਗੱਲ ਹੈ, ਉਹ ਤਾਂ ਆਪਣੇ ਘਰ ਚਲਾ ਗਿਆ। ਜਾਂ ਫਿਰ ਕਬੀਰ ਜੀ ਨੇ ਅੱਗੇ ਕਿਹਾ, ਕਬੀਰ ਜਿਸ ਆਨੇ ਜਿਸ ਮਰਨੇ ਸੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸੋ ਉਹ ਕਹਿੰਦੇ ਕਿ ਇਹ ਮੌਤ ਨਾਲ ਮੌਤ ਜਦੋਂ ਹੁੰਦੀ ਹੈ ਬੰਦੇ ਦੀ, ਉਹ ਤਾਂ ਰੱਬ ਕੋਲ ਚਲਾ ਜਾਂਦਾ, ਰੱਬ ਨਾਲ ਉਹਦਾ ਮਿਲਾਪ ਹੋ ਜਾਂਦਾ, ਇਹਦੇ 'ਚ ਡਰਨ ਵਾਲੀ ਕੀ ਗੱਲ ਹੈ। ਜਾਂ ਫਿਰ ਉਹਨਾਂ ਦਾ ਹੀ ਕਥਨ ਹੈ, ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹੀਐ ਰਾਜਾ ਰਾਣਾ। ਰਾਜਾ ਨੇ ਵੀ ਜਾਣਾ, ਵਜ਼ੀਰਾਂ ਨੇ ਵੀ ਜਾਣਾ, ਤੇ ਇਹਦੇ ਵਿੱਚ ਮੌਤ ਦੀ ਫਿਰ ਗੱਲ ਕਰਨ ਦੀ ਕੀ ਜ਼ਰੂਰਤ ਹੈ। ਇੱਕ ਜੋ ਤੁਕ ਭਗਤ ਸੁੰਦਰ ਜੀ ਦੀ ਹੈ, ਉਹਨਾਂ ਨੇ ਗੁਰੂ ਅਮਰਦਾਸ ਜੀ ਬਾਰੇ ਲਿਖੀ ਹੈ, ਬਹੁਤ ਪਿਆਰੀ ਤੁਕ। ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨ ਪਾਇਆ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ। ਸੋ ਕਹਿੰਦੇ ਮੇਰੇ ਜਾਣ ਤੋਂ ਬਾਅਦ ਕਿਸ ਨੇ ਰੋਣਾ ਨਹੀਂ ਹੈ, ਰੋਣਾ ਨਹੀਂ ਹੈ ਕਿਉਂਕਿ ਮੈਂ ਇਸ ਨੂੰ ਮੌਤ ਮੰਨਦਾ ਹੀ ਨਹੀਂ। ਸੋ ਇਹਨਾਂ ਤੁਕਾਂ ਦੇ ਆਧਾਰ ਤੇ ਅਸੀਂ ਸਹਿਜੇ ਹੀ ਕਹਿ ਸਕਦੇ ਹਾਂ ਕਿ ਗੁਰਬਾਣੀ ਅਨੁਸਾਰ ਮੌਤ ਇੱਕ ਕੁਦਰਤੀ ਪ੍ਰਕਿਰਿਆ ਹੈ।
ਇੱਕ ਪ੍ਰੀ ਡਿਸਟਾਈਨਡ ਫੀਚਰ ਹੈ, ਉਹਨੇ ਹੋਣਾ ਹੀ ਹੋਣਾ ਤੇ ਮੌਤ ਤੋਂ ਨਾ ਡਰਨ ਦੀ ਲੋੜ ਹੈ, ਨਾ ਇਹਦੇ ਬਾਰੇ ਕੋਈ ਉਹਨਾਂ ਵਾਵੇਲਾ ਕਰਨ ਦੀ ਲੋੜ ਹੈ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਤਿੰਨ ਗੱਲਾਂ ਹੁੰਦੀਆਂ ਨੇ, ਕਾਰਨ, ਸਥਾਨ ਤੇ ਸਮਾਂ। ਜਦੋਂ ਕਹਿੰਦੇ ਉਹ ਤਿੰਨੇ ਮਿਲ ਜਾਣ ਤਾਂ ਉਹ ਬੰਦਾ, ਉਹ ਮੌਤ ਹੁੰਦੀ ਹੈ ਬੰਦੇ ਦੀ। ਸੋ ਮੌਤ ਇੱਕ ਅਟਲ ਸਚਾਈ ਹੈ, ਉਹ ਸਭ ਨੂੰ ਆਉਣੀ ਹੈ ਤੇ ਉਹਦੇ ਲਈ ਗੁਰਬਾਣੀ ਉਹਨੂੰ ਇੱਕ ਆਪਣੇ ਜੀਵਨ ਦੇ ਵਿੱਚ ਇੱਕ ਆਮ ਜਿਹਾ ਹੈਗਾ ਪ੍ਰਕਿਰਿਆ ਸਮਝਦੀ ਹੈ। ਇਸ ਕਰਕੇ ਮੌਤ ਕਹਿੰਦੇ ਕੋਈ ਵੱਡੀ ਚੀਜ਼ ਹੈ ਨਹੀਂ। ਸੋ ਇਹਦੀ ਲਾਈਟ ਦੇ ਵਿੱਚ ਜੇ ਅਸੀਂ ਸ਼ਹੀਦਾਂ ਦੀ ਗੱਲ ਕਰੀਏ, ਸ਼ਹਾਦਤ ਦੀ ਗੱਲ ਕਰੀਏ, ਪਹਿਲਾਂ ਵੀ ਗੱਲ ਹੋਈ ਹੈ, ਮੇਰੇ ਪੈਨਲ ਡਿਸਕਸ਼ਨ ਦੇ ਵਿੱਚ ਵੀ ਗੱਲ ਹੋ ਰਹੀ ਸੀ ਕਿ ਸ਼ਹਾਦਤ ਦਾ ਕਨਸੈਪਟ ਥੋੜ੍ਹਾ ਜਿਹਾ ਬਦਲਦਾ ਰਿਹਾ। ਜੋ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸ਼ਹਾਦਤ ਦਾ ਕਨਸੈਪਟ ਸੀ, ਅੱਜ ਉਹ ਕਨਸੈਪਟ ਥੋੜ੍ਹਾ ਡਿਫਰੈਂਟ ਚੱਲ ਰਿਹਾ ਹੈ। ਇੱਕ ਸ਼ਬਦ ਹੁੰਦਾ ਸ਼ਹੀਦ ਹੋ ਗਿਆ, ਇੱਕ ਸ਼ਬਦ ਹੁੰਦਾ ਸ਼ਹੀਦ ਕਰ ਦਿੱਤਾ ਗਿਆ। ਸ਼ਹੀਦ ਹੋਣ ਵਾਲੇ ਜਿਹੜੇ ਹੁੰਦੇ ਆ ਨਾ, ਉਹਨਾਂ ਵਿੱਚੋਂ ਜੇ ਮੈਂ ਨਾਂ ਲਵਾਂ ਭਾਈ ਦਰਸ਼ਨ ਸਿੰਘ ਫੇਰੂਮਨ ਹੋਰਾਂ ਦਾ, ਉਹ ਬੰਦੇ ਨੇ ਚੁਰਾਸੀ ਸਾਲ ਦੀ ਉਮਰ ਵਿੱਚ ਚੁਹੱਤਰ ਦਿਨ ਭੁੱਖਾ ਰਹਿ ਕੇ ਸ਼ਹਾਦਤ ਪ੍ਰਾਪਤ ਕੀਤੀ। ਇਸ਼ੂ ਕੀ ਸੀ ਕਿ ਅਰਦਾਸ ਕੀਤੀ ਹੋਈ ਹੈ, ਅਰਦਾਸ ਨਹੀਂ ਮੈਂ ਤੋੜ ਸਕਦਾ। ਇੰਨੀ ਗੱਲ ਪਿੱਛੇ ਇੰਨੇ ਉਹਨਾਂ ਨੇ ਮਤਲਬ ਚੁਹੱਤਰ ਦਿਨ ਆਪਣੀ ਭੁੱਖ ਹੜਤਾਲ ਰੱਖੀ, ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ, ਜ਼ਬਰਦਸਤੀ ਖਾਣਾ ਖਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਹੀਂ, ਉਹਨਾਂ ਨੇ ਉਹ ਸ਼ਹਾਦਤ ਪ੍ਰਾਪਤ ਕੀਤੀ। ਇਸੇ ਤਰ੍ਹਾਂ ਸ਼ਹਾਦਤ ਦਾ ਜਾਂ ਸ਼ਹੀਦੀ ਦਾ ਕਨਸੈਪਟ ਨਾ, ਜਿਵੇਂ ਤੁਸੀਂ ਇੱਕ ਵਕਤ ਕਹਿ ਰਹੇ ਸੀ ਕਿ ਪਾਲੇ ਦੇ ਤੁਸੀਂ ਕਿੱਧਰ ਖੜੇ ਹੋ, ਉਹਦੇ ਨਾਲ ਵੀ ਬਦਲ ਜਾਂਦਾ ਹੈ। ਦੋ ਹਜ਼ਾਰ ਇੱਕ ਦੇ ਵਿੱਚ ਉਹ ਜੋ ਅਲਕਾਇਦਾ ਨੇ ਚਾਰ ਹਵਾਈ ਜਹਾਜ਼, ਉੱਨੀ ਜਣਿਆਂ ਨੇ ਚਾਰ ਹਵਾਈ ਜਹਾਜ਼ ਹਾਈਜੈਕ ਕੀਤੇ, ਦੋ ਹਵਾਈ ਜਹਾਜ਼ ਉਹਨਾਂ ਦੇ ਵਰਲਡ ਟ੍ਰੇਡ ਸੈਂਟਰ 'ਚ ਵੱਜੇ, ਦੋ ਇੱਧਰ ਉੱਧਰ ਡਿੱਗੇ, ਤਿੰਨ ਹਜ਼ਾਰ ਬੰਦਾ ਮਰਿਆ। ਸਿਰਫ ਤੇ ਸਿਰਫ ਇੱਕ ਅਲਕਾਇਦਾ ਆਰਗੇਨਾਈਜੇਸ਼ਨ ਸੀ ਜਿਨ੍ਹਾਂ ਨੇ ਉਹਨੂੰ ਸ਼ਹੀਦ ਮੰਨਿਆ ਸੀ। ਬਾਕੀ ਸਾਰਾ ਸੰਸਾਰ ਇਹ ਕਹਿੰਦਾ ਸੀ ਕਿ ਇਹ ਜ਼ੁਲਮ ਹੈ, ਇੰਨੇ ਨਜਾਇਜ਼ ਬੰਦਿਆਂ ਨੂੰ ਨਜਾਇਜ਼ ਤਰੀਕੇ ਨਾਲ ਇੰਨੇ ਬੰਦਿਆਂ ਨੂੰ ਮਾਰਨਾ ਇਹ ਜ਼ੁਲਮ ਹੈ। ਸੋ ਉਹਨਾਂ ਦੀ ਉਹ ਸ਼ਹੀਦ ਹੈ, ਉਹਨਾਂ ਨੇ ਬਣਾ ਲਿਆ। ਉਸ ਤੋਂ ਵੀ ਜੇ ਨੇੜੇ ਦੀ ਗੱਲ ਕਰੀਏ ਉੱਨੀ ਸੌ ਇਕਾਨਵੇਂ ਦੇ ਵਿੱਚ ਐਲ ਟੀ ਟੀ ਦੀ ਕਾਰਕੁਨ ਧਾਨੂ ਨੇ ਬੰਬ ਬਲਾਸਟ ਕਰਕੇ ਸਾਡੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਮਾਰਿਆ, ਨਾਲ ਆਪ ਮਰ ਗਈ। ਹੁਣ ਉਹ ਦੋਨੇ ਆਪਣੇ ਆਪਣੇ ਹਿਸਾਬ ਨਾਲ ਸ਼ਹੀਦ ਮੰਨੇ ਜਾਂਦੇ ਨੇ। ਧਾਨੂ ਨੂੰ ਐਲ ਟੀ ਟੀ ਸ਼ਹੀਦ ਮੰਨਦੀ ਹੈ, ਉਹਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਘਰਾਂ ਦੇ ਵਿੱਚ, ਤੇ ਕਿਉਂਕਿ ਇਹ ਸਾਡੇ ਪ੍ਰਧਾਨ ਮੰਤਰੀ ਸਨ, ਸਾਡੇ ਦੇਸ਼ ਦੀ ਨੁਮਾਇੰਦਗੀ ਕਰਦੇ ਸਨ, ਜਿਹੜਾ ਸਰਕਾਰੀ ਪੱਖੋਂ ਉਹ ਸਾਡੇ ਦੇਸ਼ ਲਈ ਸ਼ਹੀਦ ਹੋਏ, ਸੋ ਉਹ ਦੋਨੇ ਹੀ ਸ਼ਹੀਦ ਬਣ ਜਾਂਦੇ ਨੇ। ਸੋ ਇਸ ਤਰ੍ਹਾਂ ਕਰਕੇ ਸ਼ਹੀਦ ਜੋ ਲਫ਼ਜ਼ ਹੈ ਨਾ, ਮੈਂ ਸਮਝਦਾ ਰਿਲੇਟਿਵ ਹੈ ਕਿ ਐਬਸੋਲੂਟ ਟਰਮ ਨਹੀਂ ਹੈ। ਇਹ ਸੋਚਣ ਵਾਲੇ ਤੇ ਡਿਪੈਂਡ ਕਰਦਾ ਹੈ ਕੌਣ ਕਿਸ ਕਿਸ ਪਾਸੇ ਖੜਾ ਹੈ, ਉਸ ਤਰ੍ਹਾਂ ਉਹਨੂੰ ਸ਼ਹੀਦ ਸਮਝਿਆ ਜਾਂਦਾ ਹੈ। ਜਿਹੜਾ ਇੱਧਰ ਖੜਾ ਉਹ ਸ਼ਾਇਦ ਦੂਜੇ ਨੂੰ ਸਮਝਿਆ ਜਾਂਦਾ, ਜਾਂ ਇਹ ਹੈ ਕਿ ਦੋ ਬੰਦੇ ਮਰੇ ਨੇ, ਜਿਵੇਂ ਰਾਜੀਵ ਗਾਂਧੀ ਕੇਸ ਦੇ ਵਿੱਚ ਹੋਇਆ, ਉਹ ਦੋਨੇ ਆਪਣੇ ਆਪ ਨੂੰ ਸ਼ਹੀਦ ਸਮਝੀ ਜਾਂਦੇ ਹੈ। ਸੋ ਇਸ ਤਰੀਕੇ ਨਾਲ ਸ਼ਹਾਦਤ ਧਾਰਮਿਕ, ਸਿਆਸੀ, ਸੱਭਿਆਚਾਰਕ, ਵਿਚਾਰਾਤਮਕ, ਮਨੋਵਿਗਿਆਨਕ, ਕਈ ਵਾਰ ਵਿੱਤੀ ਕਾਰਨਾਂ ਕਰਕੇ ਵੀ ਹੋ ਸਕਦੀ ਹੈ। ਸੋ ਸ਼ਹਾਦਤ ਦਾ ਜੋ ਇੰਨਾ ਕੰਪਲੈਕਸ ਜਿਹਾ ਕਨਸੈਪਟ ਹੈ, ਇਹਨੂੰ ਸਮਝਣ ਲਈ ਸਾਨੂੰ ਸਭ ਤੋਂ ਸੌਖਾ ਤਰੀਕਾ ਇਹੀ ਹੈ ਕਿ ਅਸੀਂ ਗੁਰਬਾਣੀ ਦੀ ਓਟ ਲਈਏ ਕਿ ਜੇ ਸਿੱਖ ਸ਼ਹਾਦਤ ਦੀ ਅਸੀਂ ਗੱਲ ਕਰਦੇ ਹਾਂ ਤਾਂ ਗੁਰਬਾਣੀ ਸਿੱਖ ਸ਼ਹਾਦਤ ਬਾਰੇ ਕੀ ਕਹਿੰਦੀ ਹੈ, ਸ਼ਹੀਦ ਕਿਹਨੂੰ ਮੰਨਦੀ ਹੈ। ਗੁਰੂ ਨਾਨਕ ਦੇਵ ਜੀ ਨੇ ਲਿਖਿਆ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਤਰ ਗਲੀ ਸਿਰ ਤਰ ਤਲੀ ਗਲੀ ਮੁੜਿਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਸੋ ਉਹ ਸ਼ਹੀਦ ਮੰਨਦੇ ਨੇ ਕਿ ਜੇ ਤੁਸੀਂ ਆਪਣੇ ਸੱਚੇ ਰਾਹ ਤੇ ਚੱਲਣਾ ਹੈ ਤਾਂ ਆਪਣਾ ਸਿਰ ਤਲੀ ਤੇ ਰੱਖ ਕੇ ਚੱਲੋ, ਜਿਹਨੂੰ ਤੁਸੀਂ ਅੱਜ ਕੱਲ੍ਹ ਆਪਾਂ ਜਿੰਦਾ ਸ਼ਹੀਦ ਕਹਿ ਸਕਦੇ ਹਾਂ ਕਿ ਸ਼ਹਾਦਤ ਲਈ ਤਿਆਰ ਹੈ ਬੰਦਾ, ਤੇ ਜਿਹਨੇ ਧਰਮ ਦੇ ਰਾਹ ਤੇ ਚੱਲਣਾ ਉਹਨੂੰ ਤਾਂ ਸ਼ਹਾਦਤ ਲਈ ਤਿਆਰ ਹੀ ਹੋਣਾ ਚਾਹੀਦਾ ਹਰ ਵੇਲੇ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਦੋਹਾ ਹੈ, ਦੇਸ਼ ਸੇਵਾ ਬਰ ਮੋਹਿ ਹੈ, ਉਹਦੇ ਵਿੱਚ ਅੱਗੇ ਜਾ ਕੇ ਲਾਈਨ ਆਉਂਦੀ ਹੈ, ਜਬ ਆਬ ਕੀ ਔਰ ਨਿਧਾਨ ਮਰੇ ਅਤ ਹੀ ਰਣ ਮੇ ਤਬ ਜੂਝ ਮਰੋ। ਸੋ ਜਦੋਂ ਇਹੋ ਜਿਹੀ ਸਿਚੁਏਸ਼ਨ ਆਉਂਦੀ ਹੈ ਤਾਂ ਫਿਰ ਸ਼ਹੀਦੀ ਪ੍ਰਾਪਤ ਕਰਨਾ ਹੀ ਸਭ ਤੋਂ ਵਧੀਆ ਰਾਹ ਹੈ ਸਾਡੇ ਲਈ, ਇੱਕ ਸਿੱਖ ਲਈ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਕਥਨ ਹੈ। ਇਸ ਤਰ੍ਹਾਂ ਭਗਤ ਕਬੀਰ ਸ਼ਹੀਦੀ ਬਾਰੇ ਕਹਿੰਦੇ ਨੇ, ਜੋ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਸੋ ਉਹ ਕਹਿੰਦੇ ਉੱਥੇ ਹੀ ਲੜਾਈ ਦੇ ਮੈਦਾਨ ਵਿੱਚ ਵੀ, ਲੜਾਈ ਬੇਸ਼ੱਕ ਫਿਜ਼ੀਕਲ ਹੋਵੇ, ਲੜਾਈ ਬੇਸ਼ੱਕ ਕਿਸੇ ਗਲਤ ਆਦਤਾਂ ਨਾਲ ਹੋਵੇ, ਕਿਸੇ ਵਿਕਾਰਾਂ ਨਾਲ ਹੋਵੇ, ਉੱਥੇ ਫਿਰ ਸ਼ਹਾਦਤ ਪ੍ਰਾਪਤ ਕਰਨੀ ਹੈ, ਇਹ ਕਬੀਰ ਸਾਹਿਬ ਕਹਿੰਦੇ ਨੇ।
ਜਾਂ ਫਿਰ ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ ਕੋਈ, ਐਸੀ ਮਰਨੀ ਜੋ ਮਰੇ ਬਹੁਰ ਨਾ ਆਵਦਾ ਹੋਏ। ਸੋ ਜਿਹੜਾ ਬੰਦਾ ਆਪਣੇ ਧਰਮ ਦੇ ਰਾਹ ਤੇ ਚੱਲਦਾ ਮਰਦਾ ਹੈ, ਉਹ ਉਹਦਾ ਆਉਣ ਜਾਣ ਤੋਂ ਛੁਟਕਾਰਾ ਹੋ ਜਾਂਦਾ। ਇਹ ਕਬੀਰ ਜੀ ਦਾ ਕਥਨ ਹੈ। ਸੋ ਇਹਨਾਂ ਲਾਈਨਾਂ ਦੇ ਵਿੱਚ ਸਾਨੂੰ ਸਿੱਖ ਸ਼ਹਾਦਤ ਨੂੰ ਇਸ ਲਾਈਨਾਂ ਦੇ ਵਿੱਚ ਸਮਝਣਾ ਪਏਗਾ, ਜੋ ਗੁਰਬਾਣੀ ਦਾ ਸਹਾਰਾ ਲੈ ਕੇ ਸਮਝਣਾ ਪਏਗਾ ਕਿ ਸੱਚ, ਧਰਮ, ਨਿਆਂ, ਆਪਣੇ ਵਿਚਾਰਾਂ ਦਾ ਵਿੱਚ ਪਰਪੱਕ ਹੋਣਾ, ਆਜ਼ਾਦੀ, ਦਲੇਰੀ, ਇਹ ਸਾਰੀਆਂ ਗੱਲਾਂ ਰਲ ਕੇ ਇੱਕ ਸ਼ਹਾਦਤ ਦਾ ਕਨਸੈਪਟ ਬਣਦਾ ਹੈ ਸਿੱਖੀਜ਼ਮ ਦੇ ਵਿੱਚ। ਕਿਉਂਕਿ ਸਿੱਖ ਫਲਸਫੇ ਅਨੁਸਾਰ ਨਾ ਤਾਂ ਕਿਸੇ ਤੋਂ ਡਰਨਾ ਹੈ ਤੇ ਨਾ ਕਿਸੇ ਨੂੰ ਡਰਾਉਣਾ। ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤਾ। ਸੋ ਜੇ ਕੋਈ ਜ਼ਬਰਦਸਤੀ ਸਾਨੂੰ ਡਰਾਉਂਦਾ ਹੈ ਤੇ ਲੱਗਦਾ ਹੈ ਕਿ ਉਹਦਾ ਕੋਈ ਹੋਰ ਇਲਾਜ ਹੈ ਨਹੀਂ ਹੈ, ਤਾਂ ਫਿਰ ਗੁਰੂ ਗੋਬਿੰਦ ਸਿੰਘ ਨੇ ਜੋ ਜਫਰਨਾਮੇ 'ਚ ਲਿਖਿਆ, ਚੂੰ ਕਰਜ ਹਮ ਹਮ ਹੀਲ ਤੇ ਦਰਗੁਸ਼ਤ ਹਲਾਲ ਅਸਤ ਬੁਰਦਨ ਬਰ ਸ਼ਮਸ਼ੀਰ ਦਸਤ। ਸੋ ਉਹ ਤਾਂ ਤਰੀਕਾ ਹੈ ਇਹ। ਤੇ ਸ਼ਹਾਦਤਾਂ ਜ਼ਿਆਦਾਤਰ ਇਸ ਕਨਸੈਪਟ ਤੇ ਚੱਲ ਕੇ ਹੁੰਦੀਆਂ ਕਿ ਜੇ ਸਾਹਮਣੇ ਵਾਲਾ ਬੰਦਾ ਕਿਸੇ ਹੋਰ ਤਰੀਕੇ ਨਾਲ ਉਹਨੂੰ ਤੁਸੀਂ ਨਹੀਂ ਸੰਭਾਲ ਸਕਦੇ, ਉਹਨੂੰ ਨਹੀਂ ਟਾਲ ਸਕਦੇ, ਉਹਨੂੰ ਨਹੀਂ ਰੋਕ ਸਕਦੇ, ਫਿਰ ਅਲਟੀਮੇਟਲੀ ਹਥਿਆਰ ਚੱਕ ਕੇ ਉਹਦੇ ਨਾਲ ਲੜਾਈ ਕਰਨੀ, ਉਹਨੂੰ ਰੋਕਣਾ ਤੇ ਉਹਦੇ ਵਿੱਚ ਫਿਰ ਸ਼ਹਾਦਤਾਂ ਹੁੰਦੀਆਂ ਨੇ। ਇਹ ਮੇਰਾ ਖਿਆਲ ਹੈ ਸਿੱਖ ਕਨਸੈਪਟ ਹੈ। ਸੋ ਇਹ ਥੋੜ੍ਹੇ ਜਿਹੇ ਮੈਨੂੰ ਆਪਣੇ ਆਪ ਜਿਵੇਂ ਲੱਗਿਆ ਕਿ ਇਸ ਵਿਦਾਇਗੀ ਸਮਾਰੋਹ ਵਿੱਚ ਸਿੱਖ ਸ਼ਹਾਦਤ ਬਾਰੇ ਮੈਂ ਕੁਛ ਕਹਿਣਾ ਚਾਹੁੰਦਾ, ਇਹ ਗੱਲਾਂ ਹੈਗੀਆਂ। ਜੇ ਕਿਸੇ ਨੂੰ ਕੋਈ ਗਲਤ ਲੱਗਾ ਹੋਵੇ ਤਾਂ ਮਾਫੀ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।